ਹਾਂਜੀ ਬੇਟੇ, ਅੱਜ ਆਪਾਂ ਜਮਾਤ ਅੱਠਵੀਂ ਦਾ ਬਹੁਭੁਜ ਦਾ ਪ੍ਰਸ਼ਨ ਨੰਬਰ ਅੱਠ ਕਰਨ ਜਾ ਰਹੇ ਹਾਂ, ਠੀਕ ਆ। ਇਹਦੀ ਰਕਮ ਕੀ ਹੈ ਕਿ ਇੱਕ ਪੰਜ ਭੁਜ ਨੂੰ ਪੂਰਾ ਕਰੋ ਜਿਸ ਦੀਆਂ ਦੋ ਭੁਜਾਵਾਂ ਦੋ ਭੁਜਾਵਾਂ ਆਪਣੇ ਨਿਯਤ ਸਥਾਨ ਤੇ ਦਿੱਤੀਆਂ ਹੋਈਆਂ ਹੈ। ਦੋ ਭੁਜਾਵਾਂ ਕਿਹੜੀਆਂ ਕਿਹੜੀਆਂ ਨੇ? A B ਅਤੇ B C। ਇਹਨਾਂ ਦੋਨਾਂ ਦੇ ਵਿੱਚ B ਬਿੰਦੂ ਸਾਂਝਾ, ਠੀਕ ਆ। ਇਹ ਆਪਣੇ ਨਿਯਤ ਸਥਾਨ ਤੇ ਦਿੱਤੀਆਂ ਹੋਈਆਂ ਨੇ ਦੋਨੇ ਭੁਜਾਵਾਂ। ਤੇ ਆਪਾਂ ਹੁਣ ਸਭ ਤੋਂ ਪਹਿਲੇ ਨੰਬਰ ਤੇ ਕੀ ਕਰਾਂਗੇ ਕਿ ਇੱਕ ਪੰਜ ਸੈਂਟੀਮੀਟਰ ਭੁਜਾ ਲੈ ਲਈਏ, ਠੀਕ ਹੈ। ਏ ਬੀ ਭੁਜਾ ਕਿੰਨੀ ਲਈ ਆ ਆਪਾਂ? ਪੰਜ ਸੈਂਟੀਮੀਟਰ। ਹੁਣ ਜਿਹੜਾ ਇਹਨਾਂ ਨੇ ਆਪਾਂ ਨੂੰ ਨਿਯਤ ਸਥਾਨ ਦਿੱਤਾ ਉਹ ਹੈਗਾ ਇੱਕ ਸੌ ਅੱਠ ਡਿਗਰੀ ਦਾ ਕੋਣ ਤੇ ਸਾਂਝਾ ਬਿੰਦੂ ਕਿਹੜਾ? B। ਇਹਦਾ ਮਤਲਬ ਕਿ B ਬਿੰਦੂ ਤੇ ਆਪਾਂ ਬਣਾਵਾਂਗੇ D ਨਾਲ ਇੱਕ ਸੌ ਅੱਠ ਡਿਗਰੀ ਦਾ ਕੋਣ। ਆ ਨੱਬੇ ਹੋ ਗਿਆ, ਸੌ ਹੋ ਗਈ, ਆ ਇੱਕ ਸੌ ਪੰਜ ਹੋ ਗਈ, ਇਹਦੇ ਤੇ ਤਿੰਨ ਲੈਣਾ ਅੱਗੇ ਲੈ ਲਓ, ਇਹ ਹੋ ਗਿਆ ਇੱਕ ਸੌ ਅੱਠ ਡਿਗਰੀ, ਠੀਕ ਆ। ਆਪਾਂ ਆਹ ਭੁਜਾ ਲੈ ਲਈ ਪੰਜ ਸੈਂਟੀਮੀਟਰ। ਇਸ ਲਾਈਨ ਨੂੰ ਇਹਦੇ ਨਾਲ ਮਿਲਾਤਾ, ਇਹ ਭੁਜਾ ਵੀ ਆਪਾਂ ਲੈਣੀ ਆ ਪੰਜ ਸੈਂਟੀਮੀਟਰ, ਠੀਕ ਆ। ਬੀ ਸੀ ਭੁਜਾ ਕਿੰਨੀ ਲੈ ਲਈ? ਪੰਜ ਸੈਂਟੀਮੀਟਰ। ਆਪਾਂ ਕੋਣ ਕਿੰਨੇ ਦਾ ਬਣਾਇਆ ਵਾ? ਇੱਕ ਸੌ ਅੱਠ ਡਿਗਰੀ, ਠੀਕ ਆ। ਹੁਣ ਕੀ ਕਰਨਾ, ਪ੍ਰਕਾਰ ਲੈ ਕੇ ਬੀ ਬਿੰਦੂ ਦੇ ਪ੍ਰਕਾਰ ਰੱਖੋ, ਅੱਧ ਨਾਲੋਂ ਵੱਧ ਪ੍ਰਕਾਰ ਖੋਲੋ। ਬੀ ਬਿੰਦੂ ਤੇ ਪ੍ਰਕਾਰ ਰੱਖ ਲਈ, ਅੱਧ ਨਾਲੋਂ ਵੱਧ ਪ੍ਰਕਾਰ ਖੋਲ ਕੇ ਆਪਾਂ ਚਾਪ ਲਾ ਦਿਓ, ਠੀਕ ਆ। ਉਨੀ ਹੀ ਪ੍ਰਕਾਰ ਖੋਲ ਕੇ ਇਹ ਬਿੰਦੂ ਤੇ ਪ੍ਰਕਾਰ ਰੋਕ ਕੇ ਚਾਪ ਲਾ ਲਓ।
ਠੀਕ ਆ। ਹੁਣ B ਬਿੰਦੂ ਤੇ ਪ੍ਰਕਾਰ ਰੱਖ ਕੇ ਚਾਪ ਲਾ ਦਿਓ ਔਰ C ਬਿੰਦੂ ਤੇ ਪ੍ਰਕਾਰ ਰੱਖ ਕੇ ਚਾਪ ਲਾ ਲਓ। ਠੀਕ ਆ। ਹੁਣ ਅਸੀਂ ਕੀ ਕਰਨਾ, ਇਹਨਾਂ ਚਾਪਾਂ ਨੂੰ ਆਪਸ ਵਿੱਚ ਆ ਜਿਹੜੇ ਬਿੰਦੂ ਨੇ ਇਹਨਾਂ ਨੂੰ ਆਪਸ ਵਿੱਚ ਮਿਲਾ ਦਿਓ। ਬਿਲਕੁਲ ਇਸੇ ਤਰੀਕੇ ਨਾਲ ਜਿਹੜੇ ਇੱਧਰ B C ਤੇ ਦੋ ਚਾਪਾਂ ਦੇ ਬਿੰਦੂ ਆ ਉਹਨਾਂ ਨੂੰ ਆਪਸ ਵਿੱਚ ਮਿਲਾ ਦੇਵੋ। ਠੀਕ ਹੈ, ਡੋਟਡ ਮਿਲਾ ਦਿੱਤਾ ਆਪਾਂ। ਇਹ ਸਾਡੇ ਕੋਲੇ ਬਿੰਦੂ O ਆ ਗਿਆ। ਹੁਣ ਅਸੀਂ ਕੀ ਕਰਨਾ, ਇਸ O ਬਿੰਦੂ ਤੇ ਪ੍ਰਕਾਰ ਰੱਖਾਂਗੇ, ਉਹਨੂੰ ਦੇਖਾਂਗੇ A ਜਿੰਨੀ ਖੋਲਾਂਗੇ ਔਰ ਫਿਰ ਘੁਮਾ ਕੇ ਦੇਖਾਂਗੇ ਵੀ C ਤੱਕ ਜਾਂਦੀ ਆ। ਠੀਕ ਆ, ਬਿਲਕੁਲ। ਆਪਾਂ ਹੁਣ ਡਾਟਡ ਲਾਈਨ ਦੇ ਨਾਲ ਚਾਪ ਲਾ ਦੇਣੀ ਹੈ। ਠੀਕ ਹੈ, ਚਾਪ ਲਾ ਦਿੱਤੀ ਆਪਾਂ, ਸੀ ਬਿੰਦੂ ਤੱਕ ਚਾਪ ਲਾ ਦਿੱਤੀ। ਹੁਣ ਜਿੰਨੀ ਸਾਡੇ ਕੋਲੇ A B ਭੁਜਾ ਓਨੀ ਹੀ ਸਾਡੇ ਕੋਲੇ B C ਭੁਜਾ। ਠੀਕ ਹੈ, ਜਿੰਨੀ ਸਾਡੇ ਕੋਲੇ A B ਭੁਜਾ ਓਨੀ ਹੀ ਸਾਡੇ ਕੋਲੇ B C ਭੁਜਾ। ਠੀਕ ਹੈ, ਹੁਣ ਆਪਾਂ A ਬਿੰਦੂ ਤੇ ਇਹਨੂੰ ਚਾਪ ਨੂੰ ਕੱਢ ਦਾਂਗੇ, ਇਸੇ ਤਰੀਕੇ ਨਾਲ C ਬਿੰਦੂ ਦੇ ਚਾਪ ਕੱਢ ਦਾਂਗੇ। ਠੀਕ ਆ। ਜਦੋਂ ਆਪਾਂ ਹੁਣ ਇਹ ਚਾਪ ਕੱਟ ਦਿੱਤੀ, ਆ ਦੇਖੋ ਸਾਡੇ ਆਪਣੇ ਆਪ ਹੀ ਉਸ ਬਿੰਦੂ ਤੇ ਜਾ ਕੇ ਚਾਪ ਮਿਲ ਗਈ। ਤਾਂ ਇਹਨਾਂ ਸਾਰੇ ਬਿੰਦੂਆਂ ਨੂੰ ਅਸੀਂ ਆਪਸ ਵਿੱਚ ਮਿਲਾ ਦੇਣਾ।
ਸਾਡੇ ਕੋਲੇ ਇਹ A B C D E ਇੱਕ ਪੰਜ ਭੁਜ ਬਣ ਗਈ, ਸਮ ਪੰਜ ਭੁਜ, ਜਿਹਦੀਆਂ ਸਾਰੀਆਂ ਭੁਜਾਵਾਂ ਪੰਜ ਪੰਜ ਸੈਂਟੀਮੀਟਰ ਨੇ। ਠੀਕ ਹੈ, ਇਹ ਹੈਗਾ ਸਾਡਾ ਪ੍ਰਸ਼ਨ ਨੰਬਰ ਅੱਠ। ਇਹਨੂੰ ਹੁਣ ਤੁਸੀਂ ਆਪ ਆਪਣੀਆਂ ਡਰਾਇੰਗ ਦੀਆਂ ਕਾਪੀਆਂ ਤੇ ਡਰਾ ਕਰਕੇ ਦੇਖੋ।